ਸਾਡੇ ਇਸ ਚੈਨਲ ਤੇ ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ। ਅੱਜ ਆਪਾਂ ਮਨਚੂਰੀਅਨ ਬਣਾਵਾਂਗੇ, ਜਿਹੜਾ ਕਿ ਬਾਜ਼ਾਰ ਵਿੱਚੋਂ ਆਪਾਂ 120 ਰੁਪਏ ਦੀ ਪਲੇਟ ਲੈਂਦੇ ਆ ਤੇ ਆਪਾਂ 50 ਰੁਪਏ ਦੇ ਵਿੱਚ ਸਾਰਾ ਟੱਬਰ ਰੱਜ ਕੇ ਖਾ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਗੋਭੀ ਲਵਾਂਗੇ। ਗੋਭੀ ਨੂੰ ਆਪਾਂ ਪੱਤਾ ਗੋਭੀ ਲੈਣੀ ਹੈ। ਪੱਤਾ ਗੋਭੀ ਲੈ ਕੇ ਉਸ ਨੂੰ ਆਪਾਂ ਕੱਦੂਕਸ ਕਰ ਲੈਣਾ ਵਾ। ਆਹ ਆਪਾਂ ਪੱਤਾ ਗੋਭੀ ਕੱਦੂਕਸ ਕਰ ਲਈ ਆ। ਜੇ ਮੋਟੀ ਹੋਵੇ ਤਾਂ ਫਿਰ ਉਹਨੂੰ ਤੁਸੀਂ ਮੈਕਸੀ ਵਿੱਚ ਗ੍ਰਾਈਂਡ ਵੀ ਕਰ ਸਕਦੇ ਹੋ। ਇਹਦੇ ਵਿੱਚ ਹੁਣ ਆਪਾਂ ਸਭ ਤੋਂ ਪਹਿਲਾਂ ਲੂਣ ਪਾਵਾਂਗੇ। ਲੂਣ ਆਪਾਂ ਲੋੜ ਮੁਤਾਬਕ ਹੀ ਪਾਉਣਾ ਵਾ। ਸਭ ਤੋਂ ਪਹਿਲਾਂ ਆਪਾਂ ਲੂਣ ਪਾਵਾਂਗੇ, ਹਲਦੀ ਪਾਵਾਂਗੇ ਥੋੜ੍ਹੀ ਜਿਹੀ, ਗਰਮ ਮਸਾਲਾ ਪਾਵਾਂਗੇ, ਗਰਮ ਮਸਾਲਾ, ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਤੁਸੀਂ ਦੂਸਰੀ ਮਿਰਚ ਵੀ ਪਾ ਸਕਦੇ ਹੋ ਤੇ ਹਰੀ ਵੀ ਪਾ ਸਕਦੇ ਹੋ, ਉਹ ਤੁਹਾਨੂੰ ਆਪਣੀ ਮਰਜ਼ੀ ਆ। ਹੁਣ ਆਪਾਂ ਇਹਦੇ ਵਿੱਚ ਮੈਦਾ ਪਾਵਾਂਗੇ। 2 ਚਮਚੇ ਆਪਾਂ ਇਹਦੇ ਵਿੱਚ ਮੈਦੇ ਦੇ ਪਾਏ ਆ। ਹੁਣ ਆਪਾਂ ਇਹਦੇ ਵਿੱਚ ਕੌਰਨਫਲਾਰ ਪਾਵਾਂਗੇ, 1 ਚਮਚਾ ਇਹ ਪਾਵਾਂਗੇ ਤੇ ਇਹਨੂੰ ਆਪਾਂ ਵਿੱਚ ਪਾਣੀ ਨਹੀਂ ਬਿਲਕੁਲ ਹੀ ਪਾਉਣਾ ਇਹਦੇ। ਇਹਨੂੰ ਆਪਾਂ ਹੁਣ ਹੱਥਾਂ ਨਾਲ ਮਿਕਸ ਕਰਾਂਗੇ, ਕਿਉਂਕਿ ਇਹ ਪਾਣੀ ਆਟੋਮੈਟਿਕਲੀ ਵਿੱਚੋਂ ਛੱਡ ਜਾਂਦੀ ਹੈ ਗੋਭੀ। ਇਸ ਤਰ੍ਹਾਂ ਇਹਨੂੰ ਸਾਰੇ ਨੂੰ ਕਰ ਲਓ। ਜੇ ਆਪਾਂ ਨੂੰ ਲੋੜ ਪਈ ਤਾਂ ਪਾਵਾਂਗੇ ਆਪਾਂ ਪਾਣੀ, ਨਹੀਂ ਤਾਂ ਨਹੀਂ ਪਾਵਾਂਗੇ। ਵੈਸੇ ਇਹਦੇ ਵਿੱਚ ਲੋੜ ਨਹੀਂ ਰਹਿਣੀਗੀ। ਥੋੜ੍ਹਾ ਜਿਹਾ ਮੈਦਾ ਆਪਾਂ ਹੋਰ ਪਾਵਾਂਗੇ। ਇਸ ਤਰ੍ਹਾਂ ਲੋੜ ਅਨੁਸਾਰ ਪਾ ਲਓ। ਸਾਰੇ ਨੂੰ ਮੈਸ਼ ਕਰ ਲਓ, ਮਸਾਲਾ ਸਾਰਾ ਰਲ ਜੇ। ਬੰਦ ਗੋਭੀ ਵਿੱਚ ਪਾਣੀ ਪਹਿਲਾਂ ਹੀ ਹੁੰਦਾ ਵਾ, ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾਗਾ ਤੇ ਇਹਨੇ ਆਟੋਮੈਟਿਕਲੀ ਇਹਦੇ ਨਾਲ ਮੈਦੇ ਨਾਲ ਇਹਨਾਂ ਨੇ ਜੁੜ ਜਾਣਾ ਵਾ। ਪਾਣੀ ਜਮਾਂ ਨਹੀਂ ਪਾਉਣਾ। ਦੇਖੋ, ਵਧੀਆ ਬਣ ਗਿਆ ਆਪਣਾ ਇਹ। ਇਹਨੂੰ ਆਪਾਂ ਸਾਰੇ ਮਿਕਸਚਰ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ ਵਾ, ਰਲਾ ਲਿਆ ਇਹਨੂੰ ਆਪਾਂ ਹੁਣ। ਤੇ ਹੁਣ ਆਪਾਂ ਇਹਦਾ ਮਨਚੂਰੀਅਨ ਬਣਾਵਾਂਗੇ। ਜਦੋਂ ਆਪਾਂ ਇਹਨੂੰ ਗੁੰਨਣ ਲੱਗਣਾ ਤਾਂ ਆਸੇ-ਪਾਸੇ ਡੁੱਲ ਜਾਂਦਾ ਵਾ ਤੇ ਉੱਥੇ ਨਾ ਪੋਣਾ ਵਿਛਾ ਕੇ ਫੇਰ ਇਹਨੂੰ ਗੁੰਨਣਾ ਵਾ, ਕਿਉਂਕਿ ਬਰੀਕ ਹੁੰਦਾ, ਉੱਡ ਕੇ ਵੀ ਹੋ ਜਾਂਦਾ ਵਾ ਪਾਸ ਸਾਈਡਾਂ ਤੇ। ਇਸ ਕਰਕੇ ਥੋੜ੍ਹਾ ਜਿਹਾ ਸਾਫ਼ ਕੱਪੜਾ ਵਿਛਾ ਕੇ, ਤਾਂ ਕਿ ਜਿਹੜਾ ਡੁੱਲੇ ਤਾਂ ਉਹ ਵੇਸਟ ਨਾ ਜਾਵੇ। ਹੁਣ ਆਪਾਂ ਇਹਦੀਆਂ ਛੋਟੀਆਂ ਛੋਟੀਆਂ ਬੋਲਾਂ ਜਿਹੀਆਂ ਬਣਾਵਾਂਗੇ। ਇਸ ਤਰ੍ਹਾਂ ਛੋਟੇ ਛੋਟੇ ਕਰਕੇ ਐਂ ਰੱਖੀ ਜਾਣੇ ਆਪਾਂ। ਬਿਲਕੁਲ ਐਂ ਛੋਟੇ ਕਰੋ, ਵੱਡੇ ਨਹੀਂ ਕਰਨੇ ਬਾਹਲੇ। ਹੱਥਾਂ ਨੂੰ ਪਾਣੀ ਲਾ ਲਿਓ।
ਇਸ ਤਰ੍ਹਾਂ ਰੱਖੀ ਚੱਲੋ। ਹਾਂਜੀ, ਜਿਹੜਾ ਮਨਚੂਰੀਅਨ ਬਣਾਉਣਾ ਆਪਾਂ, ਉਹਦੀਆਂ ਆਪਾਂ ਪੇੜੇ ਇਸ ਤਰ੍ਹਾਂ ਲੋਈਏ ਜੇ ਕਰ ਲਏ ਆ, ਮਤਲਬ ਬੋਲਾਂ ਜਿਹੀਆਂ ਬਣਾ ਲਈਆਂ। ਹੁਣ ਆਪਾਂ ਇਹਨੂੰ ਤੇਲ ਗਰਮ ਕਰਾਂਗੇ, ਤੇਲ ਗਰਮ ਕਰਕੇ ਉਹ 'ਚ ਫਰਾਈ ਕਰਦੇ ਹਾਂ। ਤੇਲ ਆਪਣਾ ਗਰਮ ਹੋ ਚੁੱਕਿਆ, ਆਪਾਂ ਇਹਦੇ ਵਿੱਚ ਹੁਣ ਮਨਚੂਰੀਅਨ ਦੇ ਜਿਹੜੇ ਪੀਸ ਬਣਾਏ ਸੀ ਉਹ ਵਿੱਚ ਪਾਵਾਂਗੇ। ਇਸ ਤਰ੍ਹਾਂ ਪਾ ਦਿਓ। ਤੇਲ ਬਹੁਤ ਜ਼ਿਆਦਾ ਗਰਮ ਆ, ਸਿਮ ਕਰ ਦਿਓ ਇਹਨੂੰ। ਮਾੜਾ ਮੋਟਾ ਜੇ ਟੁੱਟਦਾ ਵੀ ਆ ਕੋਈ ਚੱਕਰ ਨਹੀਂ, ਵੈਸੇ ਨਹੀਂ ਕੁਛ ਵੀ ਨਹੀਂ ਟੁੱਟਿਆ ਕੋਈ ਨਹੀਂਗਾ। ਇਹਨੂੰ ਥੋੜ੍ਹਾ ਜਿਹਾ ਹਿਲਾ ਦਿਓ, ਥੋੜ੍ਹਾ ਜਿਹਾ ਸੇਕ ਲੱਗੀ ਜਾਣ ਦਿਓ। ਲਓ ਜੀ, ਕਲਰ ਚੇਂਜ ਹੋ ਗਿਆ ਇਹਦਾ। ਆਪਾਂ ਥੋੜ੍ਹਾ ਜਿਹਾ ਅੱਧ ਕੱਚੇ ਜਿਹੇ ਕੱਢਾਂਗੇ ਪਹਿਲਾਂ ਇਹਨਾਂ ਨੂੰ। ਆਪਾਂ ਇਹਨਾਂ ਨੂੰ ਅੱਧ ਕੱਚੇ ਜਿਹੇ ਕੱਢ ਕੇ ਨਾ ਦੁਬਾਰਾ ਪਕਾਵਾਂਗੇ। ਕਲਰ ਚੇਂਜ ਹੋ ਗਿਆ ਇਹਦਾ, ਇਹਨਾਂ ਨੂੰ ਬਾਹਰ ਕੱਢ ਲੈਂਦੇ ਆਪਾਂ। ਹੁਣ ਆਪਣੇ ਇਹ ਅੱਧ ਕੱਚੇ ਜਿਹੇ ਹੋ ਗਏ ਆ, ਜੇ ਉਹਦੇ ਨਾਲ ਨਹੀਂ ਨਿਕਲਦੇ ਤਾਂ ਆਪਾਂ ਇਸ ਤਰ੍ਹਾਂ ਵੀ ਕੜਛੀ ਦੀ ਸਹਾਇਤਾ ਲੈ ਕੇ ਵੀ ਆਪਾਂ ਇਸ ਤਰ੍ਹਾਂ ਕੱਢ ਸਕਦੇ ਹਾਂ। ਨਾਲੇ ਤਾਂ ਤੇਲ ਚੰਗੀ ਤਰ੍ਹਾਂ ਉਹ ਹੋ ਜਾਊਗਾ, ਨੁੱਚੜ ਜਾਂਦਾ ਵਾ, ਐਂ ਕੱਢ ਲਓ। ਕਿਉਂਕਿ ਕਈ ਵਾਰੀ ਜਦੋਂ ਆਪਾਂ ਕੱਢਣ ਲੱਗਦੇ ਆ ਨਾ, ਫਿਰ ਟੁੱਟਣ ਦਾ ਡਰ ਰਹਿੰਦਾ ਵਾ। ਮੇਰੇ ਕੋਲ ਇਹ ਝਾਰਨੀ ਦੂਸਰੀ ਆ ਨਾ, ਇਹਦੇ ਨਾਲ ਨਾ ਫਿਰ ਇਕੱਠੇ ਜਿਹੇ ਹੋਈ ਜਾਂਦੇ ਆ ਜਦੋਂ ਕੱਢਦੇ ਆ। ਇਸ ਤਰ੍ਹਾਂ ਮੈਂ ਕੜਛੀ ਦੀ ਹੈਲਪ ਲੈ ਕੇ ਐਂ ਕੱਢ ਰਹੀ ਆ। ਇਹਨੂੰ ਆਪਾਂ ਨੁੱਚੜਦੇ ਰਹਿਣ ਦਿੰਦੇ ਆ ਤੇ ਆਪਾਂ ਇਹਦੇ ਵਿੱਚ ਹੋਰ ਪਾ ਦਿੰਨੇ ਆ। ਜਦੋਂ ਆਪਾਂ ਇਹ ਪਾਉਂਦੇ ਆ ਉਦੋਂ ਥੋੜ੍ਹਾ ਜਿਹਾ ਗਰਮ ਤੇਜ਼ ਕਰ ਲਿਆ ਕਰੋ ਗੈਸ, ਕਿਉਂਕਿ ਨਾ ਫਿਰ ਠੰਡਾ ਹੋ ਜਾਂਦਾ ਤੇਲ ਜਦੇ ਜਦੇ ਆਪਾਂ ਪਾਉਂਦੇ ਆ ਨਾਲ ਦੀ ਨਾਲ। ਥੋੜ੍ਹਾ ਜਿਹਾ ਇਹਨੂੰ ਤੇਜ਼ ਕਰ ਲਓ ਗੈਸ ਨੂੰ ਇੱਕ ਵਾਰੀ। ਹਿਲਾਉਂਦੇ ਜਾਵਾਂਗੇ ਉਹਨੂੰ ਆਪਾਂ। ਹੁਣ ਕੜਛੀ ਦੀ ਸਹਾਇਤਾ ਨਾਲ ਹੀ ਹਿਲਾਵਾਂਗੇ, ਇਸ ਨਾਲ ਹਿਲਾ ਦਾਂਗੇ, ਉਹਦੇ ਨਾਲ ਫਿਰ ਮੈਥੋਂ ਟੁੱਟਣ ਦਾ ਡਰ ਆ, ਕਿਉਂਕਿ ਇਹ ਹੋਰ ਤਰ੍ਹਾਂ ਦੀ ਆ ਝਾਰਨੀ। ਹੁਣ ਆਪਾਂ ਇਹ ਸਾਰੇ ਕੱਚੇ ਕਰ ਲਏ ਸੀਗੇ, ਦੇਖੋ ਕਿੰਨੇ ਵਧੀਆ ਬਣ ਗਏ ਆ, ਕਿੰਨੀ ਵਧੀਆ ਸ਼ੇਪ ਬਣ ਗਈ ਆ, ਅਲੱਗ-ਅਲੱਗ ਆ ਸਾਰੇ। ਦੇਖੋ, ਆਪਾਂ ਇਹਨਾਂ ਨੂੰ 5 ਮਿੰਟ ਲਈ ਠੰਡੇ ਹੋਣ ਵਾਸਤੇ ਰੱਖਾਂਗੇ। ਜਦੋਂ ਇਹ ਠੰਡੇ ਹੋ ਗਏ, ਦੁਬਾਰਾ ਆਪਾਂ ਇਹਨਾਂ ਨੂੰ ਫੇਰ ਉਹਦੇ ਵਿੱਚ ਰਾੜਾਂਗੇ। ਦੇਖੋ ਕਿੰਨੇ ਵਧੀਆ ਬਣ ਗਏ, ਸਾਰੇ ਅਲੱਗ-ਅਲੱਗ ਪਏ ਆ ਤੇ ਕਿੰਨੇ ਮਹਿੰਗੇ ਲੈਂਦੇ ਆ ਆਪਾਂ ਇਹ। ਦੇਖੋ, ਆਪਾਂ ਸਾਰਾ ਟੱਬਰ ਰੱਜ ਕੇ ਖਾ ਸਕਦੇ ਆ ਇਹਨੂੰ। ਤੇ ਇੱਕ ਪੱਤਾ ਗੋਭੀ ਦਾ ਫੁੱਲ ਸੀ ਜਿਹਦੇ ਇੰਨੇ ਸਾਰੇ ਬਣ ਗਏ ਆ, ਤੇ ਉਹ ਆਪਣੇ ਤੋਂ 120 ਰੁਪਏ ਲੈ ਕੇ ਚਾਰ ਕੁ ਦਿੰਦੇ ਆ। ਉਸੇ ਤੇਲ ਨੂੰ ਦੁਬਾਰਾ ਗਰਮ ਕਰ ਲਿਆ ਤੇ ਉਹਦੇ ਵਿੱਚ ਹੁਣ ਆਪਾਂ ਇਹਨਾਂ ਨੂੰ ਰਾੜਾਂਗੇ ਦੁਬਾਰਾ। 5 ਮਿੰਟ ਹੋ ਗਏ ਸੀਗੇ ਇਹਨਾਂ ਨੂੰ ਪਿਆਂ ਨੂੰ, ਠੰਡੇ ਹੋ ਗਏ ਆ ਤੇ ਦੁਬਾਰਾ ਇਹਨਾਂ ਨੂੰ ਰਾੜ ਰਾੜ ਕੇ ਆਪਾਂ ਹੁਣ ਉਹਦੇ ਵਿੱਚ ਸਿਲਵਰ ਪੇਪਰ ਜਾਂ ਤਾਂ ਵਿਛਾ ਲਓ ਜਾਂ ਕੋਈ ਪੋਣਾ ਵਿਛਾ ਲਓ ਇੱਕ ਥਾਲੀ ਵਿੱਚ। ਹੁਣ ਆਪਾਂ ਉਹਨਾਂ ਨੂੰ ਥਾਲੀ ਵਿੱਚ ਰੱਖਾਂਗੇ, ਜਾਂ ਤਾਂ ਪੋਣਾ ਵਿਛਾ ਕੇ ਜਾਂ ਸਿਲਵਰ ਪੇਪਰ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ। ਕਲਰ ਚੇਂਜ ਹੋ ਗਿਆ, ਬਣ ਚੁੱਕੇ ਆਪਣੇ ਇਹ। ਹੁਣ ਜ਼ਿਆਦਾ ਨਹੀਂ ਆਪਾਂ ਕਰਾਂਗੇ। ਆਹ ਦੇਖੋ, ਹੁਣ ਇਹਨਾਂ ਨੂੰ ਆਪਾਂ ਬਾਹਰ ਕੱਢ ਲਾਂਗੇ ਤੇ ਦੂਸਰੇ ਜਿਹੜੇ ਹੈਗੇ ਆ ਸਾਰਿਆਂ ਨੂੰ ਆਪਾਂ ਇਸੇ ਤਰ੍ਹਾਂ ਹੀ ਪਕਾਉਣਾ ਵਾ। ਬਾਅਦ ਵਿੱਚ ਆਪਾਂ ਮਨਚੂਰੀਅਨ ਆਪਾਂ ਦੁਬਾਰਾ ਉਹ ਕਰ ਲਏ ਆ, ਫਰਾਈ ਕਰ ਲਏ ਆ। ਆਹ ਦੇਖੋ, ਵਧੀਆ ਬਣ ਗਏ ਆ। ਹੁਣ ਆਪਾਂ ਕੜਾਹੀ ਵਿੱਚ ਤੇਲ ਪਾਵਾਂਗੇ। ਕੜਾਹੀ ਆਪਾਂ ਪਹਿਲਾਂ ਧਰ ਲਈ ਸੀ ਗਰਮ ਕੜਾਹੀ, ਉਹੀ ਤੇਲ ਆਪਾਂ ਇਹਦੇ ਵਿੱਚ ਪਾ ਲਾਂਗੇ ਜਿਹਦੇ ਵਿੱਚ ਆਪਾਂ ਮਨਚੂਰੀਅਨ ਫਰਾਈ ਕੀਤੇ ਆ। ਇਹਨੂੰ ਆਪਾਂ ਚਾਰੇ ਪਾਸਿਓਂ ਇਸ ਤਰ੍ਹਾਂ ਪਾ ਦਾਂਗੇ। ਇਸ ਤਰ੍ਹਾਂ ਪਾ ਦਿਓ ਤੇਲ। ਤੇਲ ਥੋੜ੍ਹਾ ਹੀ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਪਾਉਣਾਗਾ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਜੀਰਾ ਪਾਵਾਂਗੇ, ਥੋੜ੍ਹਾ ਜਿਹਾ ਪਾ ਦਿਓ। ਹੁਣ ਆਪਾਂ ਇਹਦੇ ਵਿੱਚ ਲਸਣ ਪਾਵਾਂਗੇ, ਥੋੜ੍ਹਾ ਜਿਹਾ ਲਸਣ ਪਾ ਦਿਓ। ਮੱਚ ਜਾਣਾ। ਜਿਹੜਾ ਆਪਾਂ ਮਨਚੂਰੀਅਨ ਵਿੱਚ ਮਟੀਰੀਅਲ ਪਾਉਣਾ, ਉਹ ਆਪਾਂ ਆਹ ਗੰਢਾ ਕੱਟ ਲਿਆ ਵਾ, ਸ਼ਿਮਲਾ ਮਿਰਚ ਆ, ਟਮਾਟਰ ਆ, ਹਰੀ ਮਿਰਚ ਆ, ਤੁਸੀਂ ਲਾਲ ਵੀ ਪਾ ਸਕਦੇ ਆ, ਤੇ ਆਪਾਂ ਲਸਣ ਉਹਦੇ ਵਿੱਚ ਪਹਿਲਾਂ ਪਾ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ, ਸ਼ਿਮਲਾ ਮਿਰਚ ਪਾ ਦਾਂਗੇ, ਟਮਾਟਰ ਪਾ ਦਾਂਗੇ। ਹੁਣ ਜਿਹੜੀ ਆਪਾਂ ਮਿਰਚ ਕੱਟੀ ਸੀਗੀ ਹਰੀ, ਉਹ ਪਾ ਦਾਂਗੇ। ਤੁਸੀਂ ਲਾਲ ਵੀ ਪਾ ਸਕਦੇ ਆ, ਇਹ ਨਹੀਂ ਹੈਗਾ ਵੀ ਹਰੀ ਹੀ ਪਾਉਣੀ ਆ, ਤੁਸੀਂ ਲਾਲ ਮਿਰਚ ਵੀ ਪਾ ਸਕਦੇ। ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨਾਂਗੇ। ਇਹਨਾਂ ਨੂੰ ਭੁੰਨ ਕੇ ਆਪਾਂ ਇਸ ਤਰ੍ਹਾਂ ਹਿਲਾਉਂਦੇ ਰਹੋ ਤਾਂ ਕਿ ਥੱਲੇ ਨਾ ਲੱਗੇ ਇਹ। 2-4 ਮਿੰਟ ਲੱਗਣਗੇ ਇਹਨੂੰ ਭੁੰਨਦਿਆਂ ਨੂੰ ਆਪਾਂ ਨੂੰ। ਪਿਆਜ਼ ਪਹਿਲਾਂ ਥੋੜ੍ਹਾ ਜਿਹਾ ਭੁੰਨ ਲਿਆ, ਉਸ ਤੋਂ ਬਾਅਦ ਆਪਾਂ ਸ਼ਿਮਲਾ ਮਿਰਚ ਪਾਤੀ ਆ। ਲਸਣ ਤੁਸੀਂ ਪਾਉਣਾ ਤਾਂ ਪਾ ਸਕਦੇ ਆ, ਜੇ ਨਹੀਂ ਵੀ ਕੋਈ ਖਾਂਦਾ ਤਾਂ ਨਾ ਵੀ ਪਾਇਆ ਕਰੋ, ਕੋਈ ਜ਼ਰੂਰੀ ਨਹੀਂ ਹੈਗਾ ਗਾ। ਵੈਸੇ ਇਹਦੇ ਨਾਲ ਟੇਸਟ ਜਿਹਾ ਵਧੀਆ ਲੱਗਦਾ ਵਾ। ਵੈਸੇ ਲਸਣ ਖਾਧਾ ਜਾਵੇ ਹੈ ਵਧੀਆ, ਇਹ ਬਿਮਾਰੀਆਂ ਵਾਸਤੇ ਵੀ ਵਧੀਆ ਹੁੰਦਾ ਵਾ, ਰੇਸ਼ਾ ਰੂਸ਼ਾ ਨਹੀਂ ਇਹਦੇ ਨਾਲ ਹੁੰਦਾ ਗਾ, ਨਾਲੇ ਤਾਂ ਹੱਡ ਗੋਡੇ ਵਧੀਆ ਰਹਿੰਦੇ ਆ। ਪਰ ਕਈ ਲੋਕ ਕਹਿੰਦੇ ਆ ਗਰਮੀ ਹੈ, ਇਹ ਗਰਮ ਹੁੰਦਾ ਲਸਣ, ਤੇ ਕਈ ਲੋਕ ਨਹੀਂ ਖਾਂਦੇ, ਉਹ ਨਾ ਵੀ ਪਾਉਣ। ਲਸਣ ਤਾਂ ਕੋਈ ਗਰਮ ਨਹੀਂ ਜ਼ਿਆਦਾ ਹੁੰਦਾ, ਵੈਸੇ ਪਾਇਆ ਜਾਵੇ ਹੈ ਤਾਂ ਵਧੀਆ ਵਾ। ਇਹਨੂੰ ਭੁੰਨਦੇ ਰਹੋ ਇਸ ਤਰ੍ਹਾਂ। ਇਹਦੇ ਵਿੱਚ ਜਦੋਂ ਅੱਧ ਭੁੰਨਿਆ ਜਿਹਾ ਹੋ ਗਿਆ, ਉਹਦੇ ਵਿੱਚ ਆਪਾਂ ਫਿਰ ਇਹ ਮਸਾਲੇ ਐਡ ਕਰਾਂਗੇ। ਆਪਣੀਆਂ ਇਹ ਪੱਕ ਚੁੱਕੀਆਂ ਵਾ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਕਾਲੀ ਮਿਰਚ ਦੇ 2 ਚਮਚੇ ਪਾਵਾਂਗੇ, ਨੂਣ ਪਾਵਾਂਗੇ। ਹੁਣ ਨੂਣ ਆਪਾਂ ਉਹਦੇ ਵਿੱਚ ਵੀ ਪਾਇਆ ਸੀਗਾ ਮਨਚੂਰੀਅਨ ਵਿੱਚ ਵੀ, ਤੇ ਉਸ ਹਿਸਾਬ ਨਾਲ ਪਾਉਣਾ ਆਪਾਂ ਵੀ ਜੋ ਵੱਧ ਘੱਟ ਖਾਂਦੇ ਆ ਤਾਂ ਤੁਸੀਂ ਉਸ ਹਿਸਾਬ ਨਾਲ ਪਾ ਲਿਓ। ਮਿਰਚ ਵੀ ਤੁਸੀਂ ਆਪਣੀ ਲੋੜ ਅਨੁਸਾਰ ਪਾਉਣੀ ਆ, ਕੋਈ ਜ਼ਿਆਦਾ ਖਾਂਦਾ, ਕੋਈ ਥੋੜ੍ਹੀ ਖਾਂਦਾ। ਗਰਮ ਮਸਾਲਾ, ਹਲਦੀ, ਇਹਨੂੰ ਹਿਲਾ ਦਿਓ ਚੰਗੀ ਤਰ੍ਹਾਂ, ਇਹਨੂੰ ਹਿਲਾ ਦਿਓ ਇਸ ਤਰ੍ਹਾਂ, 1-2 ਮਿੰਟ ਇਹਨੂੰ ਪੱਕਣ ਦਿਓ। ਹੁਣ ਆਪਾਂ ਇਹਦੇ ਵਿੱਚ 2 ਚਮਚੇ ਸੌਸ ਦੇ ਪਾਵਾਂਗੇ।
ਸੋਇਆ ਸੌਸ, ਇਹ ਦੁਕਾਨ ਤੋਂ ਬਸ ਇਹ 35-40 ਰੁਪਏ ਦੀ ਮਿਲ ਜਾਂਦੀ ਆ। 2 ਚਮਚੇ ਇਹਦੇ ਪਾ ਦਿਓ। ਸੋਇਆ ਸੌਸ ਦੇ 2 ਚਮਚੇ ਪਾਉਣੇ ਆ। ਚੰਗੀ ਤਰ੍ਹਾਂ ਹਿਲਾ ਦਿਓ ਇਹਨੂੰ, ਇਸ ਤਰ੍ਹਾਂ ਹਿਲਾਉਂਦੇ ਜਾਓ। ਤੁਸੀਂ ਮਿਰਚ ਲਾਲ ਵੀ ਪਾ ਸਕਦੇ ਆ ਇਹਦੇ ਵਿੱਚ। ਕਲਰ ਇਹਦਾ ਚੇਂਜ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਇਹਨੂੰ ਹਿਲਾਉਂਦੇ ਜਾਓ। ਥੋੜ੍ਹਾ ਜਿਹਾ ਪਾਣੀ ਪਾ ਦਿਓ, ਹਿਲਾ ਹਿਲਾ ਦਿਓ। ਹੁਣ ਜੇ ਪਤਲਾ ਲੱਗਦਾ ਤਾਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਅਰਾਰੋਟ ਪਾ ਦਾਂਗੇ। ਹੁਣ ਮੇਰਾ ਸੁਕਾ ਕੇ ਮੇਥੀ ਤੇ ਧਨੀਆ ਰੱਖਿਆ ਹੋਇਆ, ਥੋੜ੍ਹਾ ਜਿਹਾ ਉਹ ਵਿੱਚ ਪਾ ਦਾਂਗੇ। ਹੁਣ ਇਹਦੇ ਵਿੱਚ ਫਲੇਵਰ ਜਿਹਾ ਵਧੀਆ ਆਜੂ ਇਹਦੇ ਨਾਲ। ਤੇ ਹੁਣ ਇਹ ਮੇਰਾ ਅਰਾਰੋਟ ਥੋੜ੍ਹਾ ਜਿਹਾ ਘੋਲ ਕੇ ਰੱਖਿਆ ਹੋਇਆ ਸੀ, ਆਪਾਂ 2 ਚਮਚੇ ਇਹਦੇ ਪਾ ਦਾਂਗੇ। ਇਸ ਤਰ੍ਹਾਂ ਹਿਲਾ ਕੇ, ਪਹਿਲਾਂ ਹੀ ਘੋਲ ਕੇ ਰੱਖ ਲਿਆ ਸੀ। ਇਹਨੂੰ 2 ਚਮਚੇ ਪਾ ਦਿਓ ਇਹਦੇ। ਇਹਨੂੰ ਚੰਗੀ ਤਰ੍ਹਾਂ ਹਿਲਾ ਦਿਓ। ਇਹਦੇ ਨਾਲ ਜਿਹੜੀ ਇਹ ਹੈਗੀ ਆ, ਤਰੀ ਹੈਗੀ ਆ, ਇਹ ਥੋੜ੍ਹੀ ਗਾੜ੍ਹੀ ਬਣ ਜਾਂਦੀ ਆ। ਇਸ ਤਰ੍ਹਾਂ ਹਿਲਾ ਦਿਓ। ਦੋ ਦੋ ਚਮਚੇ ਕਰਕੇ ਪਾਉਣਾ, ਇੱਕ ਵਾਰ ਨਹੀਂ ਪਾ ਦੇਣਾ ਹੈਗਾ। ਆਪਾਂ ਦੇਖਣਾ ਵੀ ਹੁੰਦਾ ਵੀ ਗਾੜ੍ਹਾ ਨਾ ਹੋ ਜੇ ਜ਼ਿਆਦਾ। ਹੁਣ ਇਹ ਬਿਲਕੁਲ ਸਹੀ ਆਪਣਾ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਮਨਚੂਰੀਅਨ ਪਾਵਾਂਗੇ। ਦੇਖੋ, ਵਧੀਆ ਬਣ ਗਿਆ ਆਪਣਾ ਇਹ ਸੌਸ, ਵਧੀਆ ਬਣ ਗਈ ਇਹ। ਹੁਣ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਮਨਚੂਰੀਅਨ ਪਾ ਦਿਓ। ਦੇਖੋ ਕਿੰਨੇ ਵਧੀਆ ਲੱਗਦੇ ਆ। ਲਓ ਜੀ, ਸਾਰੇ ਪਾ ਦਿਓ ਇਹ। ਇਹਨੂੰ ਚੰਗੀ ਤਰ੍ਹਾਂ ਹਿਲਾ ਦਿਓ ਇਸ ਤਰ੍ਹਾਂ। ਗੈਸ ਬੰਦ ਕਰ ਦਿਓ, ਗੈਸ ਨੂੰ ਬੰਦ ਕਰ ਦਿਓ ਤੁਸੀਂ। ਇਹਨੂੰ ਇਸ ਤਰ੍ਹਾਂ ਸਾਰੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ ਤਾਂ ਕਿ ਸਾਰੇ ਤੇ ਲੱਗ ਜਾਵੇ। ਇਸ ਤਰ੍ਹਾਂ ਚੰਗੀ ਤਰ੍ਹਾਂ ਕਰ ਦਿਓ, ਕੋਈ ਇਹ ਨਾ ਹੋਵੇ ਵੀ ਸੁੱਕਾ ਰਹਿ ਜਾਵੇ, ਸਾਰੇ ਤੇ ਮਟੀਰੀਅਲ ਸਾਰਾ ਲੱਗ ਜੇ। ਦੇਖੋ, ਬਾਜ਼ਾਰ ਵਰਗੀ ਸਮੈਲ ਆਉਣ ਲੱਗ ਗਈ। ਜਿਵੇਂ ਆਪਾਂ ਬਾਜ਼ਾਰ 'ਚੋਂ ਖਾਂਦੇ ਆ ਨਾ, ਉਸ ਤਰ੍ਹਾਂ ਸਮੈਲ ਆਉਂਦੀ ਆ। ਜੇ ਘਰੇ ਬਣਾਵਾਂਗੇ ਤਾਂ ਵਧੀਆ ਸਾਫ਼ ਸੁਥਰੇ ਵੀ ਬਣਦੇ ਆ ਤੇ ਜਿੰਨਾ ਮਰਜ਼ੀ ਰੱਜ ਕੇ ਖਾ ਲਓ ਤੁਸੀਂ। ਉੱਥੇ ਆਪਾਂ 120 ਰੁਪਏ ਦੀ ਚੀਜ਼ ਲੈ ਕੇ ਤੇ ਰੱਜ ਵੀ ਨਹੀਂ ਬਣਦਾ ਗਾ, ਫਿਰ ਘਰੇ ਆ ਕੇ ਫੇਰ ਰੋਟੀਆਂ ਖਾਣ ਲੱਗ ਜਾਂਦੇ ਆ। ਤੇ ਇਸ ਕਰਕੇ ਜੇ ਤੁਸੀਂ ਆਪਦਾ ਘਰੇ ਬਣਾਓ ਤਾਂ ਰੱਜ ਕੇ ਖਾ ਸਕਦੇ ਆ ਆਪਾਂ, ਨਾਲੇ ਬੱਚੇ ਖੁਸ਼ ਹੋ ਜਾਂਦੇ ਆ। ਤਰ੍ਹਾਂ ਤਰ੍ਹਾਂ ਦੀ ਚੀਜ਼ ਬਣਾ ਕੇ ਜਦੋਂ ਆਪਾਂ ਬੱਚਿਆਂ ਨੂੰ ਦਿੰਨੇ ਆ ਤਾਂ ਬੱਚੇ ਵੀ ਖੁਸ਼ ਹੋ ਜਾਂਦੇ ਆ। ਨਾਲੇ ਤਾਂ ਬੱਚੇ ਬਾਹਰਲੀ ਝਾਕ ਨਹੀਂ ਕਰਦੇ ਵੀ ਸਾਨੂੰ ਬਾਹਰ ਲੈ ਕੇ ਜਾਓ ਹੋਟਲਾਂ 'ਤੇ ਤੇ ਹੋਟਲਾਂ ਤੋਂ ਖਵਾਓ। ਇਸ ਕਰਕੇ ਤੁਸੀਂ ਘਰੇ ਹੀ ਇਹੋ ਜਿਹੀਆਂ ਚੀਜ਼ਾਂ ਬਣਾ ਬਣਾ ਕੇ ਬੱਚਿਆਂ ਨੂੰ ਨਵੀਂ ਤੋਂ ਨਵੀਂ ਰੈਸਪੀ ਬਣਾਇਆ ਕਰੋ ਤੇ ਦਿਆ ਕਰੋ ਬੱਚਿਆਂ ਨੂੰ, ਬੱਚੇ ਵੀ ਖੁਸ਼ ਤੇ ਘਰ ਦੇ ਵੀ ਖੁਸ਼। ਆਪਾਂ ਇਹਨੂੰ ਪਲੇਟ 'ਚ ਕੱਢਾਂਗੇ। ਇਸ ਤਰ੍ਹਾਂ ਪਲੇਟ 'ਚ ਕੱਢ ਲਓ।
ਸੌਸ ਪਾ ਕੇ ਤੁਸੀਂ ਦੁਬਾਰਾ ਸੌਸ ਪਾ ਕੇ ਹੋਰ ਵੀ ਸੌਸ ਪਾ ਕੇ ਖਾ ਸਕਦੇ ਆ। ਦੇਖੋ, ਬਾਜ਼ਾਰ ਤੋਂ ਵੀ ਵਧੀਆ ਲੱਗਦੇ ਆ ਜਿਹੜੇ ਘਰੇ ਬਣਾਏ ਆਪਾਂ। ਲਓ ਜੀ, ਆਪਣਾ ਮਨਚੂਰੀਅਨ ਤਿਆਰ ਆ, ਰੱਜ ਕੇ ਖਾਓ ਹੁਣ। ਮੇਰਾ ਬੱਚਾ ਬਹੁਤ ਖੁਸ਼ ਹੁੰਦਾ ਜਦੋਂ ਘਰੇ ਬਣਾ ਕੇ ਚੀਜ਼ ਦਿੰਨੇ ਆ ਤਾਂ। ਦੇਖੋ ਕਿੰਨੇ ਵਧੀਆ ਬਣ ਗਏ ਆ, ਕਿੰਨੇ ਸੋਹਣੇ ਲੱਗਦੇ ਆ ਇਹ। ਆਪਣਾ ਪਲੇਟ 'ਚ ਪਾਏ 'ਚ ਵੀ ਕਿੰਨੇ ਵਧੀਆ ਲੱਗਦੇ ਆ। ਜਦੋਂ ਆਪਾਂ ਖਾਵਾਂਗੇ ਉਦੋਂ ਤਾਂ ਆਪਾਂ ਨੂੰ ਸਵਾਦ ਲੱਗਣੇ ਹੀ ਲੱਗਣੇ ਆ। ਜੇ ਅੱਜ ਦੀ ਇਹ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ, ਸ਼ੇਅਰ ਕਰਨਾ ਤੇ ਦੱਸਣਾ ਮੈਨੂੰ ਕਮੈਂਟਾਂ ਵਿੱਚ ਵੀ ਕਿ ਕਿਵੇਂ ਦੀ ਤੁਹਾਨੂੰ ਅੱਜ ਦੀ ਰੈਸਪੀ ਲੱਗੀ। ਮਿਲਦੇ ਹਾਂ ਅਗਲੀ ਰੈਸਪੀ ਲੈ ਕੇ ਜਲਦ ਹੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।